ਤੇ ਮੈਂ ਸਾਰੀਆਂ ਇਹ ਨਹਿੰਸ ਸਿੰਘ ਜਥੇਬੰਦੀਆਂ ਵੱਲੋਂ ਸ਼ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਬਹੁਤ ਬਹੁਤ ਵਧਾਈਆਂ ਦੇਣਾ ਤੇ ਇੱਕ ਜਿਹੜਾ ਯੋਜ ਭਰਨ ਵਾਸਤੇ ਗੁਰੂ ਸਾਹਿਬ ਨੇ ਖਾਲਸੇ ਦੇ ਵਿੱਚ ਜਿੱਥੇ ਉਹਨਾਂ ਨੇ 1699 ਦੀ ਵਿਸਾਖੀ ਵਾਲੇ ਦਿਨ ਖਾਲਸਾ ਪੰਥ ਦੀ ਸਾਜਨਾ ਕੀਤੀ 1700 ਦੇ ਵਿੱਚ ਪਹਿਲਾ ਹੋਲਾ ਮਹੱਲਾ ਜਿਹੜਾ ਮਨਾਉਣਾ ਕੀਤਾ ਉਹ ਵਜਨ ਪੂਰੇ ਹੋਣੇ ਨੇ ਗੁਰੂ ਸਾਹਿਬ ਦੇ ਚੀਨ ਮਚੀਨ ਛੀਨ ਜਵਲੀਨਾ ਉੱਤਰਦੇਸ਼ ਪਿਆਨਾ ਕੀਨਾ ਖਾਲਸੇ ਦਾ ਰਾਜ ਹੋਣਾ ਉਹ اٹਲ ਹੈ ਗੁਰੂ ਸਾਹਿਬ ਨੇ ਬਚਨ ਕੀਤੇ ਹੋਏ ਨੇ ਖਾਲਸਾ ਜਿਹੜਾ ਰਾਜ ਹੈ ਰਾਜ ਕਰੇਗਾ ਖਾਲਸਾ باقی ਰਹੇ ਨਾ ਕੋਈ ਖਵਾਰ ਹੋਏ ਸਭ ਮਿਲेंगे ਬਚੇ ਸ਼ਰਨ ਜੋ ਹੋਏ ਸਾਰੇ ਸਤਿਗੁਰਾਂ ਦੀ ਕਿਰਪਾ ਹੋਣੀ ਹੈ ਤੇ ਚੜ੍ਹਦੀ ਕਲਾ ਹੋਣੀ ਹੈ ਖਾਲਸੇ ਦੀ ਨੰਪੂਰ ਸਾਹਿਬ ਦੇ ਵਿੱਚ ਮੌਜੂਦ ਹੈਗੇ ਆ ਹੋਲਾ ਮਹੱਲਾ ਚੱਲ ਰਿਹਾ ਆ ਬਾਬਾ ਬਲਬੀਰ ਸਿੰਘ ਜੀ ਸਾਡੇ ਨਾਲ ਮੌਜੂਦ ਹੈਗੇ ਨੇ ਤਾਂ ਬਾਬਾ ਜੀ ਕਿਵੇਂ ਦੇਖ ਰਹੇ ਹੋ ਇਸ ਵਾਰ ਹੋਲੇ ਮਹੱਲੇ ਤੇ ਵੱਡੀ ਗਿਣਤੀ ਚ ਸੰਗਤਾਂ ਪਹੁੰਚੀਆਂ ਹੋਈਆਂ ਨੇ ਕੀ ਸੁਨੇਹਾ ਦੇਣਾ ਚਾਹੁੰਦੇ ਆ ਦੇਸ਼ ਉਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਦੇਵਾਲ ਸੰਗਤਾਂ ਜਿਹੜੀਆਂ ਬਹੁਤ ਹੀ ਵੱਡੇ ਤਦਾਦ ਤੇ ਸ੍ਰੀ ਅਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਕੌਮੀ ਤਿਉਹਾਰ ਹੋਲੇ ਮਹੱਲੇ ਤੇ ਦਰਸ਼ਨ ਦਿਦਾਰੇ ਕਰਨ ਵਾਸਤੇ ਪਹੁੰਚ ਰਹੀਆਂ ਨੇ ਜਿੱਥੇ ਮੈਂ ਸਾਰੀਆਂ ਇਹ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਸ਼ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਬਹੁਤ-ਬਹੁਤ ਵਧਾਈਆਂ ਦੇਣਾ ਜੀ ਆਇਆਂ ਵੀ ਕਹਿੰਦਾ ਇਹ ਖਾਲਸੇ ਦਾ ਖਾਲਸਾ ਪੰਥ ਜਿਹੜੀਆਂ ਨਿਹੰਗ ਸਿੰਘ ਜਥੇਬੰਦੀਆਂ ਨੇ ਸ਼ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਜਿਨ੍ਹਾਂ ਨੇ ਵਿਰਸਾ ਪ੍ਰਾਤਨ ਸਾਂਭਿਆ ਹੋਇਆ ਤੇ ਉਹਨਾਂ ਵੱਲੋਂ ਤੇ ਨਾਲ ਜਿਹੜੀਆਂ ਗੁਰੂ ਦੀਆਂ ਲਾਡਲੀਆਂ ਫੌਜਾਂ ਦਾ ਜਿਹੜਾ ਹੜ ਆਇਆ ਹੋਇਆ ਆਪਣੇ ਸ੍ਰੀ ਅਨੰਦਪੁਰ ਸਾਹਿਬ ਵਿਖੇ ਤੇ ਇੱਕ ਜਿਹੜਾ ਯੋਜ ਭਰਨ ਵਾਸਤੇ ਗੁਰੂ ਸਾਹਿਬ ਨੇ ਖਾਲਸੇ ਦੇ ਵਿੱਚ ਜਿੱਥੇ ਉਹਨਾਂ ਨੇ 1699 ਦੀ ਵਿਸਾਖੀ ਵਾਲੇ ਦਿਨ ਖਾਲਸਾ ਪੰਥ ਦੀ ਸਾਜਨਾ ਕੀਤੀ 1700 ਦੇ ਵਿੱਚ ਪਹਿਲਾ ਹੋਲਾ ਮਹੱਲਾ ਜਿਹੜਾ ਮਨਾਉਣਾ ਕੀਤਾ ਤੇ ਅੱਜ ਨਿਹੰਗ ਸਿੰਘ ਗੁਰੂ ਦੀਆਂ ਲਾੜਦੀਆਂ ਫੌਜਾਂ ਉਹ ਵਿਰਸੇ ਨੂੰ ਸਾਹਮ ਕੇ ਸਾंभਿਆ ਹੋਇਆ ਜਿਨ੍ਹਾਂ ਨੇ ਤੇ ਅੱਜ ਜਿਹੜੇ ਵਿਸ਼ਾਲ ਜਿਹੜੇ ਕੱਲ ਵੀ ਤੇ ਅੱਜ ਵੀ ਜਿਹੜੇ ਆ ਇੰਟਰਨੈਸ਼ਨਲ ਜਿਹੜੇ ਗੱਤਕਾ ਮੁਕਾਬਲੇ ਜੋ ਗੁਰੂ ਸਾਹਿਬ ਨੇ 1700 ਦੇ ਵਿੱਚ ਪਹਿਲੇ ਜੰਗ ਜੂ ਕਰਤਬ ਖਾਲਸੇ ਨੂੰ ਬਖਸ਼ਿਸ਼ ਕੀਤੇ ਉਦੋਂ ਤੋਂ ਲੈ ਕੇ ਹੁਣ ਤੱਕ ਮਨਾਉਂਦੇ ਆ ਰਹੇ ਨੇ ਤੇ ਉਹ ਵਿਰਸੇ ਨੂੰ ਆਪਜੀ ਦੇਖ ਰਹੇ ਹੋ ਜਗ ਬਾਣੀ ਜਿਹੜਾ ਚੈਨਲ ਹੈ ਉਹਦੇ ਥਰੂ ਤੁਸੀਂ ਆਪਜੀ ਸਾਰੇ ਆਪਣੇ ਦਰਸ਼ਕ ਦਦਾਰੇ ਕਰ ਰਹੇ ਹੋ ਤਗੜੇ ਹੋ ਕੇ ਸਿੱਖੀ ਦਾ ਪ੍ਰਚਾਰ ਕਰੋ ਕੱਲ ਨੂੰ ਜਿਹੜਾ ਵਿਸ਼ਾਲ ਮਹੱਲਾ ਤੋਂ ਜਾਇਆ ਜਾਣਾ ਬੁੱਢਾ ਦਲ ਦੀ ਅਗਵਾਈ ਦੇ ਵਿੱਚ ਸਾਰੀਆਂ ਇਹ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਤੇ ਉਹਦੇ ਵੀ ਆ ਕੇ ਦਰਸ਼ਨ ਦਦਾਰੇ ਕਰੋ ਕਰੋ ਜੰਗ ਜੂ ਕਰਤਬ ਜਿਹੜੇ ਗੁਰੂ ਦੀਆਂ ਲਾੜਦੀਆਂ ਨਿਹੰਗ ਸਿੰਘ ਫੌਜਾਂ ਨੇ ਦਿਖਾਉਣੇ ਨੇ ਤੇ ਜਿੱਥੇ ਗਤਕੇ ਦੇ ਉੱਥੇ ਘੋੜਸਵਾਰੀ ਦੇ ਜੋਰ ਵੀ ਸਿੰਘਾ ਨੇ ਦਿਖਾ ਕੇ ਸੰਗਤਾਂ ਨੂੰ ਨਿਹਾਲ ਕਰਨਾ ਹੈ ਬਾਬਾ ਜੀ ਜਿਵੇਂ ਪਿਛਲੇ ਲੰਬੇ ਸਮੇਂ ਤੋਂ ਤੁਸੀਂ ਵੀ ਇੱਥੇ ਆ ਰਹੇ ਹੋ ਜੰਗਜੂ ਕਰਤਬ ਹੋ ਰਹੇ ਨੇ ਪਿਛਲੇ ਸਮਿਆਂ ਦੇ ਵਿੱਚ ਤੁਸੀਂ ਬਦਲਾਕ ਹੀ ਦੇਖਿਆ ਬੜੇ ਸਾਰੇ ਨੌਜਵਾਨ ਹੁਣ 17 ਵਿੱਚ ਜਾ ਕੇ ਆਉਣ ਲੱਗੇ ਨੇ ਬਹੁਤ ਜ਼ਿਆਦਾ ਉਤਸ਼ਾਹ ਆਪਣੇ ਨੌਜਵਾਨ ਬੱਚਿਆਂ ਦੇ ਵਿੱਚ ਸਿੰਘ ਸਾਜ ਰਹੇ ਨੇ ਗੁਰੂ ਦੀਆਂ ਲਾੜਦੀਆਂ ਫੌਜਾਂ ਜਿਹੜੀਆਂ ਨੇ ਹੋਰ ਵੀ ਬਹੁਤ ਚੜ੍ਹਦੀ ਕਲਾ ਦੇ ਵਿੱਚ ਹੋ ਰਹੀਆਂ ਨੇ ਸਾਰੇ ਨਿਹੰਗ ਸਿੰਘ ਬਾਣੇ ਨੂੰ ਮੈਂ ਸਾਰੇ ਜਿੱਥੇ ਅਮਰੀਕਾ ਕੈਨੇਡਾ ਯੂਕੇ ਆਸਟ੍ਰੇਲੀਆ ਹਰ ਕੰਟਰੀ ਦੇ ਵਿੱਚ ਜਿਹੜਾ ਬਹੁਤ ਵੱਡਾ ਬੋਲਬਾਲਾ ਹੋ ਰਿਹਾ ਉਹ ਬਚਨ ਪੂਰੇ ਹੋਣੇ ਨੇ ਗੁਰੂ ਸਾਹਿਬ ਦੇ ਚੀਨ ਮਚੀਨ ਛੀਨ ਜਬ ਲੀਨਾ ਉੱਤਰ ਦੇਸ਼ ਪਿਆਨਾ ਕੀਨਾ ਖਾਲਸੇ ਦਾ ਰਾਜ ਹੋਣਾ ਉਹ ਅਟਲ ਹੈ ਗੁਰੂ ਸਾਹਿਬ ਨੇ ਬਚਨ ਕੀਤੇ ਹੋਏ ਨੇ ਖਾਲਸਾ ਜਿਹੜਾ ਰਾਜ ਹੈ ਰਾਜ ਕਰੇਗਾ ਖਾਲਸਾ ਨਾ ਕੀ ਰਹੇ ਨਾ ਕੋਈ ਖਵਾਰ ਹੋਏ ਸਭ ਮਿਲਣਗੇ ਬਚੇ ਸ਼ਰਨ ਜੋ ਹੋਏ ਸਾਰੇ ਸਤਿਗੁਰਾਂ ਦੀ ਕਿਰਪਾ ਹੋਣੀ ਆ ਤੇ ਚੜ੍ਹਦੀ ਕਲਾ ਹੋਣੀ ਆ ਖਾਲਸੇ ਦੀ ਧੰਨਵਾਦਾਂ ਇਹ ਬਾਬਾ ਬਲਵੀਰ ਸਿੰਘ ਜੀ ਹੈਗੇ ਨੇ ਜਿਹੜੇ 96 ਕਰੋੜੀ ਤਾਂ ਇੱਥੇ ਪਹੁੰਚੇ ਹੋਏ ਨੇ ਆਨੰਦਪੁਰ ਸਾਹਿਬ ਦੀ ਧਰਤੀ ਦੇ ਉੱਪਰ ਤਾਂ ਅੱਜ ਜਿਹੜੇ ਨੇ ਉਹ ਇੱਥੇ ਗੱਤਕੇ ਮੁਕਾਬਲੇ ਜਿਹੜੇ ਨੇ ਕਰਵਾਏ ਜਾ ਰਹੇ ਨੇ ਤੁਹਾਨੂੰ ਤਸਵੀਰ ਦੂਜੇ ਪਾਸੇ ਵੀ ਦਿਖਾ ਦਿੰਨੇ ਆ ਕਿ ਇੱਥੇ ਗੱਤਕੇ ਮੁਕਾਬਲੇ ਜਿਹੜੇ ਨੇ ਇਸ ਵੇਲੇ ਹੋ ਰਹੇ ਨੇ ਤਾਂ ਨਿਹੰਗ ਫੌਜਾਂ ਇੱਥੇ ਪਹੁੰਚੀਆਂ ਹੋਈਆਂ ਨੇ ਆਪਣੇ ਆਪਣੇ ਦਲ ਲੈ ਕੇ ਤਾਂ ਉਹਨਾਂ ਦੇ ਵਿਚਕਾਰ ਜਿਹੜੇ ਨੇ ਇੱਥੇ ਮੁਕਾਬਲੇ ਇਸ ਵੇਲੇ ਕਰਵਾਏ ਜਾ ਰਹੇ ਨੇ ਤਾਂ ਉਹਨਾਂ ਤੋਂ ਬਾਅਦ ਚ ਨਤੀਜੇ ਕੱਢੇ ਜਾਣਗੇ ਹੋਰ ਇਨਾਮ ਜਿਹੜੇ ਨੇ ਇੱਥੇ ਵੰਡੇ ਜਾਣਗੇ 22 ਤਰੀਕੇ ਦੇ ਨਾਲ ਨਿਹੰਗ ਫੌਜਾਂ ਇਸ ਵੇਲੇ ਨਿਹੰਗ ਸ਼ੋਨੀ ਦੇ ਵਿੱਚ ਜਿਹੜੀ ਇੱਕ ਸਟੇਜ ਸਜੀ ਹੋਈ ਆ ਤਾਂ ਉਹ ਸਟੇਜ ਦੇ ਉੱਪਰ ਆ ਕੇ ਪਹੁੰਚ ਚੁੱਕੀਆਂ ਨੇ ਜਿਹੜੇ ਜਿਹੜੇ ਨੇ ਭਜੰਗੀ ਸਿੰਘ ਹੈਗੇ ਨੇ ਜਾਂ ਨਿਹੰਗ ਸਿੰਘ ਜਿਹੜੇ ਹੈਗੇ ਨੇ ਜਿਨ੍ਹਾਂ ਦੇ ਵੱਲੋਂ ਹੁਣ ਇੱਥੇ ਕਰਤੱਬ ਦਿਖਾਏ ਜਾਣਗੇ ਔਰ ਗੱcke ਮੁਕਾਬਲੇ ਜਿਹੜੇ ਨੇ ਕਰਵਾਏ ਜਾਣਗੇ ਜਾਨੀ ਕਿ ਇੱਥੇ ਇਸ ਵੇਲੇ ਹੁਣ ਮੁਕਾਬਲੇ ਹੋਣਗੇ ਔਰ ਉਸ ਤੋਂ ਬਾਅਦ ਇਹਨਾਂ ਦੇ ਨਤੀਜੇ ਜਿਹੜੇ ਨੇ ਉਹ ਕੱਢੇ ਜਾਣਗੇ ਤਾਂ ਹਰ ਰੰਗ ਤੁਹਾਨੂੰ ਦਿਖਾਉਣ ਦੀ ਇਸ ਵੇਲੇ ਕੋਸ਼ਿਸ਼ ਕਰ ਰਹੇ ਆ ਆਨੰਦਪੁਰ ਸਾਹਿਬ ਦੀ ਧਰਤੀ ਦੇ ਉੱਪਰ ਔਲਾ ਮਹੱਲਾ ਜਿਹੜਾ ਉਹ ਮਨਾਇਆ ਜਾ ਆ ਅੱਜ ਦੂਜਾ ਦਿਨ ਜਿਹੜਾ ਉਹ ਹੈਗਾ ਔਰ ਕੱਲ ਨੂੰ ਜਿਹੜਾ ਆਖਰੀ ਦਿਨ ਹੈਗਾ ਔਰ ਕੱਲ ਅਖੰਡ ਪਾਠ ਸਾਹਿਬ ਦੇ ਭੋਗ ਜਿਹੜੇ ਨੇ ਉਹ ਪਾਏ ਜਾਣਗੇ ਔਰ ਉਸ ਤੋਂ ਅਪਰੰਤ ਮਹੱਲਾ ਜਿਹੜਾ ਉਹ ਖੱਡਿਆ ਜਾਵੇਗਾ ਤਾਂ ਇਹ ਤਸਵੀਰਾਂ ਜਿਹੜੀਆਂ ਨੇ ਬੜੀਆਂ ਅਹਿਮ ਹੈਗੀਆਂ ਨੇ ਕਿਉਂਕਿ ਆਨੰਦਪੁਰ ਸਾਹਿਬ ਦੀ ਧਰਤੀ ਦੇ ਉੱਪਰ ਲਗਾਤਾਰ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਨੇ ਉਹ ਪਹੁੰਚ ਰਹੀਆਂ ਨੇ ਜੇਕਰ ਸੰਗਤਾਂ ਨਹੀਂ ਪਹੁੰਚ ਸਕੀਆਂ ਤਾਂ ਜਗਬਾਣੀ ਔਰ ਦਰਸ਼ਨ ਟੀਵੀ ਦੇ ਮਾਧਿਅਮ ਰਾਹੀਂ ਅਸੀਂ ਉਹਨਾਂ ਨੂੰ ਹਰ ਰੰਗ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕੈਮਰਾਮੈਨ ਬਰਿੰਦਰ ਦੇ ਨਾਲ ਮਨਪੀਤ ਸਿੰਘ ਕਾਲੂ ਜਗਬਾਣੀ